Dallewal ਸਾਹਿਬ ਦਾ ਮਰਨ ਵਰਤ ਜਿਹੜਾ ਚੱਲ ਰਿਹਾ ਹੈ, ਸਰਕਾਰਾਂ ਦੋਨੇ ਸਰਕਾਰਾਂ ਚੁੱਪ ਨੇ। ਕੋਈ ਉੱਨੀ ਇੱਕੀ ਘਟਨਾ ਵਾਪਰਦੀ ਹੈ ਤਾਂ ਇਹਦੀਆਂ ਸਰਕਾਰਾਂ ਦੋਸ਼ੀ ਹੋਣਗੀਆਂ।
ਜਿਹੜੀ ਤੁਸੀਂ ਇੱਕੀ ਤਰੀਕ ਨੂੰ ਮੀਟਿੰਗ ਕੀਤੀ ਹੈ, ਬਾਕੀ ਜਥੇਬੰਦੀਆਂ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ, ਉਹ 'ਚ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਪੋਜ਼ਿਟਿਵ ਸੀ ਬਹੁਤ। ਵੱਡੀ ਏਕਤਾ ਕਿਵੇਂ ਹੋ ਸਕਦੀ ਹੈ, ਘੱਟ ਤੋਂ ਘੱਟ ਏਕਤਾ ਕਿਵੇਂ ਹੋ ਸਕਦੀ ਹੈ, ਹੁਣ ਦੇ ਹਾਲਾਤਾਂ 'ਚ ਕਿਵੇਂ ਚੱਲਿਆ ਜਾ ਸਕਦਾ ਹੈ।
ਤੁਸੀਂ ਤੇ ਉਹ ਦੋਵੇਂ ਤਰ੍ਹਾਂ ਸਮਝ ਚੁੱਕੀਆਂ ਨੇ ਕਿ ਲੜਾਈ ਵੱਡੀ ਹੈ ਤੇ ਲੜਨੀ ਪੈਣੀ ਹੈ।
ਇਹ ਗੱਲ ਤਾਂ ਸਾਰੇ ਪ੍ਰਵਾਨ ਕਰਦੇ ਕਿ
ਮੋਰਚਾ ਚੱਲ ਰਿਹਾ ਜਿਹੜਾ Dallewal ਸਾਹਿਬ ਦਾ, ਉਹਨਾਂ ਦਾ ਕੋਈ ਆਗੂ ਆਇਆ ਸੀ ਉਸ ਮੀਟਿੰਗ ਦੇ ਵਿੱਚ?
ਨਹੀਂ ਸਰ, ਉਹਨਾਂ ਦਾ ਕੋਈ ਨਹੀਂ।
ਅੱਜ ਅਠਾਈ ਦਿਨ ਹੋ ਗਏ Dallewal ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ, ਹਾਲਤ ਦੱਸਿਆ ਜਾ ਰਿਹਾ ਕਿ ਹੁਣ ਹੋਰ ਵੀ ਨਾਜ਼ੁਕ ਹੋ ਰਹੀ ਹੈ ਦਿਨੋਂ ਦਿਨ।
ਦੇਖੋ, ਇਹ ਸਾਡੇ ਵਾਸਤੇ ਦੁੱਖ ਵਾਲੀ ਗੱਲ ਹੈ ਵੀ ਉਹ ਮਰਨ ਵਰਤ ਤੇ ਬੈਠੇ ਨੇ। ਅਸੀਂ ਤਾਂ ਹੋਰ ਵੱਡੀ ਏਕਤਾ ਵਾਸਤੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੜਾਈ ਬਹੁਤ ਵੱਡੀ ਸਿਰ ਤੇ ਆ ਰਹੀ ਹੈ।
Punjabi news corner ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਪ੍ਰੀਤ ਸਿੰਘ। ਸਾਡੇ ਨਾਲ ਆਗੂ ਕਿਸਾਨ ਯੂਨੀਅਨ ਦੇ ਮੌਜੂਦ ਨੇ Joginder Singh Ugrahan, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਲਗਾਤਾਰ ਕਿਸਾਨੀ ਸੰਘਰਸ਼ ਹੈ ਜਿਹੜਾ ਤੇਜ਼ ਹੋ ਰਹੇ ਨੇ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਸਾਰੇ ਦੇਸ਼ ਦੇ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਹਰ ਸਮੇਂ ਕੋਈ ਨਾ ਕੋਈ ਪ੍ਰੋਟੈਸਟ ਚੱਲਦੇ ਰਹਿੰਦੇ ਆ, ਅੱਜ ਜਿਹੜਾ ਪ੍ਰੋਟੈਸਟ ਚੱਲ ਰਿਹਾ ਕਿਹੜੇ ਮਸਲੇ ਨੂੰ ਲੈ ਕੇ ਤੁਸੀਂ ਕਰ ਰਹੇ ਹੋ?
ਦੇਖੋ ਤਾਂ ਇੱਕ ਤਾਂ ਖੇਤੀ ਦੇ ਨਵੇਂ ਡਰਾਫਟ ਆ ਗਏ ਜੀ, ਉਹਨਾਂ ਵਾਲਾ ਇਸ਼ੂ ਹੈ।
ਹੂੰ
ਦੂਜਾ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਮੋਰਚੇ ਨੇ, ਉਹਨਾਂ ਤੇ ਜਿਹੜਾ ਸਰਕਾਰ ਨੇ ਜ਼ਬਰ ਢਾਇਆ, ਅਥਰੂ ਗੈਸ ਦੇ ਗੋਲੇ ਸਿੱਟੇ, ਜ਼ਖਮੀ ਕੀਤੇ ਬੰਦੇ ਜਾਂ ਦਿੱਲੀ ਨਹੀਂ ਜਾਣ ਦਿੱਤਾ, ਉਹਦੇ ਸੰਬੰਧ ਦੇ ਵਿੱਚ ਉਹਦਾ ਵਿਰੋਧ ਕਰਨ ਦੀ ਖਾਤਰ ਸਰਕਾਰ ਦੇ ਤੇ Dallewal ਸਾਹਿਬ ਦਾ ਮਰਨ ਵਰਤ ਜਿਹੜਾ ਚੱਲ ਰਿਹਾ, ਸਰਕਾਰਾਂ ਦੋਨੇ ਸਰਕਾਰਾਂ ਚੁੱਪ ਨੇ ਤੇ ਉਹਨਾਂ ਨੂੰ ਸਰਕਾਰਾਂ ਨੂੰ ਤੇ ਜ਼ਿੰਮੇਵਾਰ, ਜੇ ਕੋਈ ਉੱਨੀ ਇੱਕੀ ਘਟਨਾ ਵਾਪਰਦੀ ਹੈ ਤਾਂ ਇਹਦੀਆਂ ਸਰਕਾਰਾਂ ਦੋਸ਼ੀ ਹੋਣਗੀਆਂ।
ਹੂੰ
ਅਸੀਂ ਉਹਨਾਂ ਨੂੰ ਮਤਲਬ ਉਹਨਾਂ ਦਾ ਦਬਾਅ ਬਣਾਉਣ ਦੀ ਖਾਤਰ ਵੀ ਤੁਸੀਂ ਉਹਨਾਂ ਦੀਆਂ ਗੱਲਾਂ ਸੁਣੋ ਤੇ ਉਹਨਾਂ ਨੂੰ ਬਚਾਓ। ਇਹ ਤੇ ਅਸੀਂ ਸੰਯੁਕਤ ਮੋਰਚਾ ਵੱਲੋਂ ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਰੱਖੇ ਆ ਤੇ ਇਹ ਉਸ ਕਰਕੇ ਹੀ ਬੈਠੇ।
ਹੂੰ ਜਿਹੜੇ ਨਵੇਂ ਡਰਾਫਟ ਆਏ ਨੇ ਉਹਨਾਂ ਦੇ ਮਸਲੇ ਉੱਤੇ ਕੱਲ੍ਹ ਜਿਹੜੇ ਸਰਵਣ ਸਿੰਘ ਪੰਧੇਰ ਨੇ ਉਹ ਵੀ ਬੋਲੇ ਆ ਕਿ ਗਲਤ ਤਰੀਕੇ ਨਾਲ ਦੁਬਾਰਾ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਉਸੇ ਤਰੀਕੇ ਨਾਲ ਉਲਝਾਉਣ ਦੀ ਕੋਸ਼ਿਸ਼ ਹੈ। ਤੁਸੀਂ ਇਹ ਚੀਜ਼ ਪਹਿਲਾਂ ਵਿਚਾਰ ਚੁੱਕੇ ਹੋ, ਸਰਕਾਰ ਦੇ ਨਾਲ ਵੀ ਤੁਹਾਡੀ ਮੀਟਿੰਗ ਹੋ ਚੁੱਕੀ ਹੈ, ਪੰਜਾਬ ਦੇ ਜਿਹੜੇ ਖੇਤੀਬਾੜੀ ਮੰਤਰੀ ਆ ਉਹਨਾਂ ਨੇ ਕੀ ਰਿਸਪੌਂਸ ਦਿੱਤਾ?
ਖੇਤੀਬਾੜੀ ਮੰਤਰੀ ਵੀ ਸਰਕਾਰ ਵੀ ਮੰਨੀ ਆ ਵੀ ਹਾਂ ਇਹ ਗਲਤ ਨੇ ਜੀ, ਉਹੀ ਕਾਨੂੰਨ ਨੇ ਜਿਹੜੇ ਤੁਸੀਂ ਕਹਿ ਰਹੇ ਹੋ। ਉਹਨਾਂ ਨੇ ਕਿਹਾ ਵੀ ਅਸੀਂ ਇਹ ਵਿਚਾਰਾਂਗੇ, ਵਿਰੋਧੀ ਪਾਰਟੀਆਂ ਨਾਲ ਵੀ ਸਰਬ ਪਾਰਟੀ ਮੀਟਿੰਗ ਸੱਦ ਕੇ ਵਿਚਾਰਾਂਗੇ, ਕਿਸਾਨ ਮਜ਼ਦੂਰਾਂ ਜਥੇਬੰਦੀਆਂ ਨਾਲ ਵੀ ਵਿਚਾਰਾਂਗੇ, ਮਾਹਰਾਂ ਨਾਲ ਵੀ ਵਿਚਾਰ ਕੇ ਅਸੀਂ ਪੋਜ਼ੀਟਿਵ ਸੋਚਦੇ ਹਾਂ।
ਹੂੰ
ਇਸ ਕਰਕੇ ਇਹ ਤੁਹਾਡੀ ਗੱਲ ਠੀਕ ਹੈ ਵੀ ਇਹ ਚੋਰ ਮੋਰੀ ਰਾਹੀਂ ਉਹ ਕਾਨੂੰਨ ਲਿਆਂਦੇ ਜਾ ਰਹੇ।
ਹੂੰ ਕਿਹੜੇ ਕਿਹੜੇ ਖਤਰੇ ਤੁਹਾਨੂੰ ਲੱਗਦਾ ਇਸ ਕਾਨੂੰਨ ਦੇ ਵਿੱਚ? ਕਿਉਂਕਿ ਪਹਿਲਾਂ ਤਾਂ ਜਿਵੇਂ ਕਿਹਾ ਗਿਆ ਸੀ ਕਿ ਕਾਲੇ ਕਾਨੂੰਨ ਨੇ, ਇਹ ਵੀ ਕਾਲੇ ਕਾਨੂੰਨ ਨੇ ਜਾਂ ਕੁਝ ਹੋਰ ਆ?
ਸੇਮ ਹੀ ਹੈ, ਬਹੁਤਾ ਫਰਕ ਨਹੀਂ, ਤਰੀਕਾ ਬਦਲਿਆ, ਉਹਦੇ 'ਚ ਕੋਈ ਫਰਕ ਨਹੀਂ।
ਹੂੰ
ਖੁੱਲ੍ਹੀ ਮੰਡੀ ਵਾਲਾ ਕੰਮ, ਮੁਕਾਬਲੇਬਾਜ਼ੀ ਜੀ, ਕਿਸਾਨਾਂ ਨੂੰ ਆਜ਼ਾਦ ਕਰਾਉਣਾ, ਜਨਤਕ ਵੰਡ ਪਰੀ ਪ੍ਰਣਾਲੀ ਵੰਡ ਕਰਨਾ, ਪ੍ਰਾਈਵੇਟ ਪਲੇਅਰ ਨੂੰ ਖੁੱਲ੍ਹੀ ਛੁੱਟੀ ਦੇਣਾ, ਮਾਰਕੀਟ ਫੀਸ ਦਾ ਘਟਾਉਣਾ ਤੇ ਜਾਣੀ ਇਹਦਾ ਜਿਹੜੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਵਿੱਚ ਪਾੜਾ ਨਹੀਂ, ਐਮਐਸਪੀ ਤੋਂ ਘੱਟ ਫਸਲਾਂ ਖਰੀਦਦੇ ਆ, ਉਹਦੇ 'ਚ ਜੇ ਮੁਆਵਜ਼ਾ ਹੁੰਦਾ ਉਹਦਾ ਇੰਸ਼ੋਰ ਕਰਾਓ ਜੀ, ਉਹ ਇੰਸ਼ੋਰ ਕੰਪਨੀ ਤੁਹਾਡਾ ਪੂਰਾ ਕਰੂਗੀ।
ਹੂੰ
ਇਹ ਸਾਰੀਆਂ ਗੱਲਾਂ ਉਹ ਨੇ, ਜਾਣੀ ਐ ਨਹੀਂ ਹੈ ਵੀ ਕੋਈ ਗੱਲ ਰਹੀ ਹੈ।
ਹੂੰ
ਕੰਟੈਕਟ ਫਾਰਮਿੰਗ ਵਾਲਾ ਵੀ ਹੈ ਇਹਦੇ 'ਚ, ਜਾਣੀ ਕੁੱਲ ਤਿੰਨੇ ਕਾਨੂੰਨਾਂ ਦੀ ਮਤਲਬ ਜਨਤਕ ਵੰਡ ਪ੍ਰਣਾਲੀ ਵਾਲਾ ਵੀ ਉਹਦੇ ਵਿੱਚ ਹੈਗਾ, ਜਾਣੀ ਸਾਰੀਆਂ ਗੱਲਾਂ ਉਹਦੇ 'ਚ ਗੁੰਦੀਆਂ ਹੋਈਆਂ ਨੇ ਟੇਢੇ ਰੂਪ ਦੇ ਵਿੱਚ।
ਹੂੰ ਹੂੰ ਜਿਹੜੀ ਤੁਸੀਂ ਇੱਕੀ ਤਰੀਕ ਨੂੰ ਮੀਟਿੰਗ ਕੀਤੀ ਹੈ ਕਿਸਾਨ ਮੁਕਤੀ ਮੋਰਚਾ ਤੇ ਬਾਕੀ ਜਥੇਬੰਦੀਆਂ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ, ਉਹ 'ਚ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਪੋਜ਼ੀਟਿਵ ਸੀ ਬਹੁਤ।
ਹੂੰ
ਹੁਣ ਦਾ ਤਰੀਕਾ ਜਿਹੜਾ ਸੀ, ਮਤਲਬ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਆਏ ਸੀ, ਉੱਧਰੋਂ ਪੰਜ ਬੰਦੇ, ਇੱਧਰੋਂ ਛੇ ਬੰਦੇ ਸੀਗੇ।
ਹੂੰ
ਅਸੀਂ ਗਿਆਰਾਂ ਬੰਦਿਆਂ ਨੇ ਜਿਹੜੀ ਮੀਟਿੰਗ ਕੀਤੀ ਹੈ ਬਹੁਤ ਪੋਜ਼ੀਟਿਵ ਸੀਗਾ।
ਹੂੰ
ਉਹਦੇ 'ਚ ਵਿਚਾਰ ਚਰਚਾ ਹੋਈਆਂ ਨੇ, ਪੋਜ਼ੀਟਿਵ ਹੋਈਆਂ ਨੇ। ਵੱਡੀ ਏਕਤਾ ਕਿਵੇਂ ਹੋ ਸਕਦੀ ਹੈ, ਘੱਟ ਤੋਂ ਘੱਟ ਏਕਤਾ ਕਿਵੇਂ ਹੋ ਸਕਦੀ ਹੈ, ਹੁਣ ਦੇ ਹਾਲਾਤਾਂ 'ਚ ਕਿਵੇਂ ਚੱਲਿਆ ਜਾ ਸਕਦਾ, ਉਹਦੇ 'ਚ ਚਰਚਾ ਕਰਕੇ ਅਸੀਂ ਆਪਦੀ ਜਿਹੜੀ ਉੱਥੇ ਚਰਚਾ ਹੋਈ ਹੈ, ਇੱਕ ਦੂਜੇ ਮੋਰਚੇ ਅਸੀਂ ਸੰਯੁਕਤ ਮੋਰਚੇ ਨਾਲ ਵਿਚਾਰਾਂਗੇ, ਉਹ ਆਪਦੇ ਮੋਰਚੇ ਸਾਥੀਆਂ ਨਾਲ ਵਿਚਾਰਨਗੇ, ਕਿਉਂਕਿ ਸਮਾ ਗੈਰ ਰਾਜਨੀਤਿਕ ਸਮਾਜਿਕ ਸੰਯੁਕਤ ਮੋਰਚਾ ਉੱਥੋਂ ਗੈਰ ਹਾਜ਼ਰ ਸੀਗਾ, ਇਸ ਕਰਕੇ ਉਹ ਫਿਰ ਟਾਈਮ ਲੈ ਲਿਆ। ਐਂ ਜਾਣੀ ਇਹ ਕਿਹਾ ਜਾ ਸਕਦਾ ਵੀ ਗੱਲ ਜਿਹੜੀ ਹੈ ਉਹ ਪੋਜ਼ੀਟਿਵ ਵਾਲੇ ਤਰੀਕੇ ਵੱਲ ਚੱਲੀ।
ਕੱਲ੍ਹ ਦੁਬਾਰਾ ਮੀਟਿੰਗ ਸੰਯੁਕਤ ਕਿਸਾਨ ਮੋਰਚੇ ਦੀ ਹੋ ਰਹੀ ਹੈ ਕੱਲ੍ਹ ਨੂੰ?
ਹਾਂ ਜੀ, ਕੱਲ੍ਹ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਅਸੀਂ ਕਰ ਰਹੇ ਹਾਂ ਪੰਜਾਬ।
ਉਹਦੇ ਵਿੱਚ ਇਹ ਚੀਜ਼ਾਂ ਵਿਚਾਰੀਆਂ ਜਾਣਗੀਆਂ ਜਿਹੜੀਆਂ ਤੁਸੀਂ ਗੱਲ ਕਰਕੇ ਆਏ ਹੋ?
ਹਾਂ ਜੀ, ਰਿਪੋਰਟਿੰਗ ਤਾਂ ਹੋਊਗੀ, ਸਾਰੀ ਰਿਪੋਰਟਿੰਗ ਕਰਾਂਗੇ ਕੀ ਕੀ ਹੈ ਵੀ ਅੱਗੇ ਕੀ ਕਰਨਾ ਉਹ ਵੀ ਸੋਚਾਂਗੇ।
ਹੂੰ ਕਿਹੜੇ ਮਸਲੇ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਮਨਜ਼ੂਰ ਕੀਤੇ, ਤੁਹਾਡੀਆਂ ਗੱਲਾਂ ਮਨਜ਼ੂਰ ਕੀਤੀਆਂ, ਜਾਂ ਤੁਸੀਂ ਕਿਹੜੀਆਂ ਗੱਲਾਂ ਉਹਨਾਂ ਨਾਲ ਸਹਿਮਤ ਹੋਏ?
ਜਦੋਂ ਸਾਂਝੇ ਕਰ ਲੈਂਦੇ ਹੁੰਦੇ ਆਪਾਂ ਕੋਈ ਮਸਲੇ, ਉਹਨਾਂ ਨੇ ਕੀ ਹਾਂ ਚ ਦੇਖੋ, ਹਾਂ ਤਾਂ ਉਹਨਾਂ ਨੇ ਵੀ ਡਰਾਫਟ ਵਾਲੀ ਗੱਲ ਤਾਂ ਉਹਨਾਂ ਨੇ ਪ੍ਰਵਾਨ ਕਰ ਲਈ, ਕਿਉਂਕਿ ਪਹਿਲਾਂ ਉਹਨਾਂ ਦੀ ਮੰਗਾਂ ਦੇ ਵਿੱਚ ਜਦੋਂ ਉਹ ਸ਼ੁਰੂ ਕੀਤਾ ਉਹ ਤਾਂ ਡਰਾਫਟ ਆਇਆ ਨਹੀਂ ਸੀ, ਡਰਾਫਟ ਤਾਂ ਉਹਨਾਂ ਦੇ ਮੋਰਚੇ ਤੋਂ ਬਾਅਦ ਆਇਆ। ਹੁਣ ਤਾਂ ਉਹਨਾਂ ਨੇ ਵੀ ਕਿਹਾ ਵੀ ਵੱਡੀ ਗੱਲ ਆ ਗਈ।
ਹੂੰ
ਵੱਡੀ ਗੱਲ ਵਾਸਤੇ ਜਿਹੜੀ ਵੱਡੀ ਲੜਾਈ ਹੈ, ਵੱਡੀ ਲੜਾਈ ਵਾਸਤੇ ਵੱਡੀ ਲਾਮਬੰਦੀ ਦੀ ਲੋੜ ਹੈ, ਸਾਰਿਆਂ ਨੂੰ ਸਿਰ ਜੋੜਨੇ ਪੈਣਗੇ, ਜਨਤਾ 'ਚ ਜਾਵਾਂਗੇ ਤਾਂ ਪ੍ਰਭਾਵ ਚੰਗਾ ਪਊਗਾ। ਇਹ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਹੋਈਆਂ।
ਤੁਸੀਂ ਤੇ ਉਹ ਦੋਵੇਂ ਤਰ੍ਹਾਂ ਸਮਝ ਚੁੱਕੀਆਂ ਨੇ ਕਿ ਲੜਾਈ ਵੱਡੀ ਹੈ ਤੇ ਲੜਨੀ ਪੈਣੀ ਹੈ?
ਸਾਰੇ ਹੀ ਸੋਚਦੇ ਹੋ ਜੀ, ਤੁਸੀਂ ਵੀ ਇਹੀ ਸੋਚਦੇ ਹੋ, ਅਸੀਂ ਵੀ ਸਾਰੇ ਇਹੀ ਸੋਚਦੇ ਹਾਂ ਵੀ ਵੱਡੀ ਲੜਾਈ।
ਮਤਲਬ ਉਹ ਸਮਝ ਚੁੱਕੇ ਨੇ ਉਹ ਵੀ ਇਹ ਗੱਲ ਨੂੰ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਇਹ ਵੱਡੀ ਲੜਾਈ ਆ ਰਹੀ ਹੈ।
ਇਹ ਗੱਲ ਤਾਂ ਸਾਰੇ ਪ੍ਰਵਾਨ ਕਰਦੇ ਕੀਤੀ ਹੈ ਜੀ, ਸਾਰਿਆਂ ਨੇ ਪ੍ਰਵਾਨ ਕੀਤੀ ਹੈ ਵੀ ਲੜਾਈ ਜਿਹੜੀ ਹੈ ਨਾ ਹੁਣ ਆ ਰਿਹਾ ਜਿਹੜਾ ਮਤਲਬ ਅਟੈਕ, ਇਹ ਵੀ ਵੱਡਾ ਹੈ ਤੇ ਲਾਮਬੰਦੀ ਦੀ ਤਾਂ ਲੋੜ ਹੁੰਦੀ ਹੈ।
ਹੂੰ
ਜਦੋਂ ਸਟੇਟ ਨਾਲ ਕੋਈ ਲੜਾਈ ਹੁੰਦੀ ਹੈ, ਵੱਡੀ ਲਾਮਬੰਦੀ ਕਰਨ ਦੀ ਲੋੜ ਹੈ, ਵੱਡੇ ਸਮਰਥਨ ਦੀ ਲੋੜ ਹੁੰਦੀ ਹੈ, ਇਹਦਾ ਇਹ ਹੁੰਦਾ ਹੀ ਹੈ ਜੀ।
ਹੂੰ ਜਿਵੇਂ ਦੂਜੀ ਜਿਹੜਾ ਮੋਰਚਾ ਚੱਲ ਰਿਹਾ ਜਿਹੜਾ Dallewal ਸਾਹਿਬ ਦਾ, ਉਹਨਾਂ ਦਾ ਗੈਰ ਰਾਜਨੀਤਿਕ ਜਥੇਬੰਦੀਆਂ ਜਿਵੇਂ ਉਹਨਾਂ ਨੇ ਆਪਣਾ ਨਾਮ ਰੱਖਿਆ ਹੋਇਆ, ਉਹਨਾਂ ਦਾ ਕੋਈ ਆਗੂ ਆਇਆ ਸੀ ਉਸ ਮੀਟਿੰਗ ਦੇ ਵਿੱਚ?
ਨਹੀਂ ਸਰ, ਉਹਨਾਂ ਦਾ ਕੋਈ ਨਹੀਂ ਆਇਆ।
ਉਹਨਾਂ ਨੇ ਸਰਵਣ ਪੰਧੇਰ ਨੂੰ ਅਥਾਰਟੀ ਦਿੱਤੀ ਸੀ ਜਾਂ ਫਿਰ ਉਹ ਅਲੱਗ ਨੇ?
ਨਹੀਂ ਸਰ, ਉਹ ਇਸ ਤਰ੍ਹਾਂ ਦੀ ਵੀ ਕੋਈ ਹਾਲਤ ਨਹੀਂ ਸੀ, ਉਹ ਕਹਿੰਦੇ ਵੀ ਅਸੀਂ ਸਾਥੀਆਂ ਨਾਲ ਗੱਲ ਕਰਾਂਗੇ।
ਅੱਛਾ, ਤੁਸੀਂ ਕਿਸਾਨ ਮਜ਼ਦੂਰ ਮੋਰਚੇ ਨਾਲ ਮੀਟਿੰਗ ਕੀਤੀ ਹੈ?
ਜੀ ਜੀ।
ਤੇ ਉਹਨਾਂ ਨਾਲ ਫਿਰ ਰਾਬਤੇ ਦੀ ਕੋਈ ਕੋਸ਼ਿਸ਼ ਹੋਈ ਹੈ ਜਾਂ ਫਿਰ ਨਹੀਂ ਅਜੇ?
ਨਹੀਂ, ਇੱਧਰੋਂ ਕੀਤੀ ਸੀ ਸੰਯੁਕਤ ਮੋਰਚੇ ਨੂੰ, ਉਹਨਾਂ ਨਾਲ ਫੋਨ ਫਾਨ ਤੇ ਗੱਲ, ਅਸੀਂ ਇੱਕ ਆਗੂ ਦੀ ਡਿਊਟੀ ਲਾਈ ਸੀ ਵੀ ਸੰਪਰਕ ਕਰੋ ਤੁਸੀਂ, ਬੁਲਾਓ ਉਹਨਾਂ ਨੂੰ, ਕਾਫੀ ਕੋਸ਼ਿਸ਼ ਕਰਨ ਤੋਂ ਬਾਵਜੂਦ ਵੀ ਸਾਥੀ ਨਹੀਂ ਆ ਸਕਦੇ।
ਹੂੰ ਗੱਲ ਬਣੀ ਨਹੀਂ ਫਿਰ?
ਨਹੀਂ।
ਦੁਬਾਰਾ ਕੋਸ਼ਿਸ਼ ਹੋਊਗੀ ਜਾਂ ਫਿਰ ਜਿਹੜਾ ਦੂਜਾ ਮੋਰਚਾ ਚੱਲ ਰਿਹਾ ਸ਼- ਸ਼ੰਭੂ ਬਾਰਡਰ ਤੇ, ਉਹਨਾਂ ਨਾਲ ਹੀ ਗੱਲ ਚੱਲੂਗੀ?
ਕਦੇ ਵੀ ਨਹੀਂ ਛੱਡਾਂਗੇ, ਕੋਸ਼ਿਸ਼ ਕਰਾਂਗੇ, ਸਾਰਿਆਂ ਨਾਲ ਹੀ ਕਰਾਂਗੇ।
ਹੂੰ।
ਅਸੀਂ ਤਾਂ ਜਿਹੜੇ ਹੋਰ ਵੀ ਬਾਹਰ ਧਿਰਾਂ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ।
ਕਿਉਂਕਿ ਅੱਜ ਅਠਾਈ ਦਿਨ ਹੋ ਗਏ Dallewal ਸਾਹਿਬ ਨੂੰ ਮਰਨ ਵਰਤ ਤੇ ਬੈਠੇ ਆ, ਹਾਲਤ ਦੱਸਿਆ ਜਾ ਰਿਹਾ ਕਿ ਹੁਣ ਹੋਰ ਵੀ ਨਾਜ਼ੁਕ ਹੋ ਰਹੀ ਹੈ ਦਿਨੋਂ ਦਿਨ।
ਦੇਖੋ, ਇਹ ਸਾਡੇ ਵਾਸਤੇ ਦੁੱਖ ਵਾਲੀ ਗੱਲ ਹੈ ਵੀ ਉਹ ਮਰਨ ਵਰਤ ਤੇ ਬੈਠੇ ਨੇ। ਅਸੀਂ ਤਾਂ ਹੋਰ ਵੱਡੀ ਏਕਤਾ ਵਾਸਤੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੜਾਈ ਬਹੁਤ ਵੱਡੀ ਸਿਰ ਤੇ ਆ ਰਹੀ ਹੈ। ਜੇ ਉਹ ਕਾਨੂੰਨ ਟੇਢੇ ਢੰਗ ਨਾਲ ਜਿੱਥੇ ਫਰਜ਼ ਕਰ ਲਓ, ਕਿਉਂਕਿ ਇਹਨਾਂ 'ਚ ਡਰਾਫਟ ਸਟੇਟਾਂ ਨੂੰ ਕੱਢਿਆ, ਜਿਹੜੀਆਂ ਸਟੇਟਾਂ 'ਚ ਉਹਨਾਂ ਦੀ ਬੀਜੇਪੀ ਦੀ ਸਰਕਾਰ ਹੈ, ਜੇ ਉੱਥੇ ਵੀ ਲਾਗੂ ਕਰ ਜਾਂਦੇ ਨੇ ਤਾਂ ਫਿਰ ਇਹ ਇਹ ਕਿਹਾ ਜਾ ਸਕਦਾ ਵੀ ਭਾਰਤ ਦੇ ਕੁਝ ਹਿੱਸੇ ਵਿੱਚ ਉਹਨਾਂ ਨੇ ਕਾਨੂੰਨ ਲਾਗੂ ਹੋ ਗਏ। ਇਸ ਕਰਕੇ ਉਹਨਾਂ ਨੇ ਸਟੇਟਾਂ ਨੂੰ ਸਿੱਧਾ ਡਰਾਫਟ ਭੇਜਿਆ ਜਿਹੜਾ ਇਹ ਉਦੋਂ ਜਨੀ ਘਾਤਕ ਹੈ।
ਹੂੰ। ਜਿਵੇਂ ਤੁਸੀਂ ਬਾਕੀ ਜਥੇਬੰਦੀਆਂ ਨਾਲ ਕੱਲ ਗਏ ਸੀ, ਮੀਟਿੰਗ ਕਰਕੇ ਆਏ ਹੋ, ਤੇ ਜਿਹੜੇ ਤੁਹਾਡੇ ਨਾਲ ਗਏ ਸੀ ਆਗੂ, ਭਾਵੇਂ ਬਲਵੀਰ ਸਿੰਘ ਰਾਜੇਵਾਲ ਹੋਣ ਜਾਂ ਦੂਜੇ ਹੋਣ ਹਨ, ਉਹਨਾਂ ਨੇ ਕੀ ਰਿਸਪੌਂਸ ਦਿੱਤਾ? ਤੁਸੀਂ ਤਾਂ ਜਿਵੇਂ ਕਹਿ ਰਹੇ ਹੋ ਕਿ ਪੋਜ਼ਿਟਿਵ ਸੀ, ਉਹਨਾਂ ਨੂੰ ਵੀ ਪੋਜ਼ਿਟਿਵ ਲੱਗਿਆ ਸਾਰਾ ਕੁਝ?
ਨਹੀਂ, ਸਾਰਿਆਂ ਦਾ ਰਿਸਪਾਂਸ ਲਗਭਗ ਮਿਲਵਾਂ ਜੁਲਵਾਂ ਹੀ ਸੀ। ਕਿਸੇ ਦਾ ਉੱਨੀ ਇੱਕੀ ਦਾ ਫਰਕ ਹੋ ਸਕਦਾ ਥੋੜਾ ਬਹੁਤਾ, ਮਿਲਵਾਂ ਜੁਲਵਾਂ ਸੀ ਸਾਰਿਆਂ।
ਹੁਣ ਫਿਰ ਨਵਾਂ ਕੋਈ ਐਕਸ਼ਨ ਕਦੋਂ ਕਰਨ ਜਾ ਰਹੇ ਹੋ? ਕੱਲ ਨੂੰ ਮੀਟਿੰਗ ਤੋਂ ਬਾਅਦ ਫੈਸਲਾ ਹੋਊ ਜਾਂ ਫਿਰ ਅਜੇ ਉਹਨਾਂ ਦੀ ਉਡੀਕ ਕਰੋਗੇ?
ਇੰਨੇ ਹੀ ਟਾਈਮ ਜਿੰਨਾ ਅੱਜ ਲੱਗਿਆ, ਇੰਨੇ ਕੱਲ ਨੂੰ ਕਹੋ ਖਾਓਗੇ ਤੁਸੀਂ ਸਾਡਾ।
ਤਾਂ ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿਸ ਤਰੀਕੇ ਨਾਲ ਮੀਟਿੰਗ ਹੋਈ ਹੈ ਤੇ ਅੱਗੇ ਕਿਸ ਤਰ੍ਹਾਂ ਦਾ ਰਿਸਪੌਂਸ ਆ ਸਕਦਾ ਹੈ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।